ਅੱਛਾ, ਇੱਕ ਜਿਵੇਂ ਤੁਸੀਂ Dilshad Akhtar ਸਾਹਿਬ ਦੀ ਗੱਲ ਕੀਤੀ, ਜਦੋਂ ਇੱਕ ਡੀਐਸਪੀ ਪਾਗਲ ਹੀ ਬਾਅਦ ਚ ਪਾਗਲ ਹੋ ਕੇ ਕਹਿੰਦੇ ਮਰਿਆ, ਜਿਹਨੇ ਉਹਨੇ ਆਪਣੀ ਈਗੋ ਦੇ ਵਿੱਚ ਉਹਨੂੰ ਕਤਲ ਕਰ ਦਿੱਤਾ Dilshad Akhtar ਦਾ। ਤੇ ਮੈਂ ਇੰਟਰਵਿਊ ਸੁਣ ਰਿਹਾ ਸੀ ਉਹਨਾਂ ਦੀ, ਮਾਣਕ ਸਾਹਿਬ ਦੀ, ਕਹਿੰਦੇ ਮੇਰੇ ਜਿਹੜਾ ਪਾਰਲੀਮੈਂਟ ਬਠਿੰਡਾ ਇਲੈਕਸ਼ਨ ਲੜਨ ਦਾ ਜਿਹੜਾ ਹੈਗਾ ਸੀ, ਮੈਨੂੰ ਉਦੋਂ ਲੱਗਾ ਕਿ ਉਸ ਸਮੇਂ ਅਸੀਂ ਸਰਕਾਰ ਨੂੰ ਮਿਲੇ, ਮੁੱਖ ਮੰਤਰੀ ਮਿਲੇ ਵੀ ਫੜੋ ਜੀ ਕਾਤਲ ਨੂੰ, ਜਲਦੀ ਤੋਂ ਜਲਦੀ ਸਜ਼ਾ, ਤੇ ਕਹਿੰਦੇ ਸਰਕਾਰ ਕਹਿੰਦੀ ਦੇਖ ਲਾਂਗੇ। ਕਹਿੰਦੇ ਉੱਧਰ ਮੇਰਾ ਬੜਾ ਮਨ ਭਰਿਆ ਕਿ ਸਾਡੇ ਭਾਈਚਾਰੇ ਚੋਂ, ਮਤਲਬ ਸਾਡੀ ਇੰਡਸਟਰੀ ਦੇ ਵਿੱਚੋਂ ਕੋਈ ਨਾ ਕੋਈ ਪੋਲੀਟੀਸ਼ੀਅਨ ਤੇ ਹੋਣਾ ਚਾਹੀਦਾ ਹੈਗਾ। ਕਹਿੰਦਾ ਹਾਲਾਂਕਿ ਮੈਨੂੰ ਪਤਾ ਸੀ ਕਿ ਮੈਂ ਹਾਰ ਜਾਣਾ ਹੈਗਾ। ਇਹ ਗੱਲ ਸੱਚੀ ਸੀ ਜੀ?
ਇਉਂ ਨਹੀਂ ਪਤਾ ਵੀ ਇਸ ਭਾਵਨਾ ਦੇ ਵਿੱਚੋਂ ਚੋਣ ਲੜੀ, ਪਰ ਇਹਨਾਂ ਨੂੰ ਮੈਨੂੰ ਜਰਨੈਲ ਘੁਮਾਣ ਦੱਸਦਾ ਸੀਗਾ ਵੀ ਵੀ ਬੜੀਆਂ ਆਫਰਾਂ ਹੁੰਦੀਆਂ ਸੀ, ਪੈਸੇ ਲੈ ਲਓ, ਬਹਿ ਜਾਓ, ਨਾ ਚੋਣ ਲੜੋ, ਇੱਦਾਂ ਦਾ ਕੁਛ ਆ।
ਜੀ ਜੀ। ਜੀ।
ਤੇ ਪਰ ਵੀ ਚੋਣ ਲੜੀ, ਪਰ ਉਹ ਫਿਰ ਚੋਣ ਦੇ ਵਿੱਚ ਤਾਂ ਮਤਲਬ ਉਹ ਜਿੱਤ ਹੋਈ ਨਹੀਂ, ਹੈ ਨਾ।
ਜਿੱਤ ਹੋਈ ਨਹੀਂ। ਉਹ ਕਹਿੰਦੇ ਮੈਨੂੰ ਪਤਾ ਸੀ ਕਿ ਮੈਂ ਹਾਰ ਜਾਣਾ ਹੈਗਾ।
ਹਾਂ, ਉਹਦੇ ਚੋਂ ਐਂ ਵੀ ਕਹਿੰਦੇ ਹੁੰਦੇ ਸੀ, ਇਹੀ ਗੱਲ ਜੱਸੋਵਾਲ ਕਹਿੰਦਾ ਹੁੰਦਾ ਸੀ। ਇੱਕ ਵਾਰ ਜੱਸੋਵਾਲ ਨੇ ਵੀ ਚੋਣ ਲੜੀ, ਜੱਸੋਵਾਲ ਵੀ ਹਾਰ ਗਿਆ।
ਅੱਛਾ ਅੱਛਾ ਜੀ।
ਤੇ ਉਹੀ ਫਿਕਰ ਆ ਜੱਸੋਵਾਲ ਵੀ ਕਹਿੰਦਾ ਹੁੰਦਾ ਸੀ, ਮਾਣਕ ਵੀ ਕਹਿੰਦਾ ਹੁੰਦਾ ਸੀ ਵੀ ਆਪਾਂ ਨੂੰ ਸੁਣਨ ਵਾਲੇ ਦਸ ਪੰਦਰਾਂ ਵੀਹ ਕੁ ਹਜ਼ਾਰ ਹੁੰਦੇ, ਅਠਾਰਾਂ ਵੀਹ ਹਜ਼ਾਰ, ਵੱਡਾ ਇਕੱਠ ਵੀ ਜਦੋਂ ਹੋ ਜਾਵੇ।
ਜੀ ਜੀ।
ਜੱਸੋਵਾਲ ਕਹਿੰਦਾ ਹੁੰਦਾ ਸੀ ਮੋਹਨ ਸਿੰਘ ਮੇਲੇ 'ਚ ਵੀ ਇੱਦਾਂ ਹੀ ਵੀਹ ਕੁ ਹਜ਼ਾਰ ਹੁੰਦੇ ਆ, ਤੇ ਮਾਣਕ ਸਾਹਿਬ ਵੀ ਇਹ ਕਹਿੰਦੇ ਕਹਿੰਦੇ ਉਨੀ ਕੁ ਵੋਟ ਪੈ ਗਈ ਆਪਾਂ ਨੂੰ ਬਸ।
ਮਤਲਬ ਸਰੋਤਿਆਂ ਨੇ ਵੋਟ ਪਾਈ।
ਇੱਥੇ ਜਦੋਂ ਅਸੀਂ ਟ੍ਰਿਬਿਊਨ ਕਲੋਨੀ 'ਚ ਕੀਤਾ ਤੇ ਉੱਥੇ ਵੀ ਮਾਣਕ ਸਾਹਿਬ ਦਾ ਇਰਾਦਾ ਸੀ ਵੀ ਅਜੇ ਹੋਰ ਗਾਈ ਜਾਣ, ਹੋਰ ਗਾਈ ਜਾਣ, ਕਲਾਕਾਰ ਬਾਹਲੇ ਸੀ। ਤੇ ਉੱਥੇ ਇੱਕ ਨੇ ਕਿਹਾ, ਉਹ ਪੰਜਾਬ ਦਾ ਜਿਹੜਾ ਉਦੋਂ ਗਵਰਨਰ ਸੀ ਉਹਦੇ ਸਿਕਿਉਰਿਟੀ ਸਟਾਫ ਦੇ ਵਿੱਚ ਸੀ, ਖਾਸ ਸੀਨੀਅਰ ਬੰਦਾ, ਤੇ ਉਹਨੇ ਕਿਹਾ ਵੀ ਮਾਣਕ ਸਾਹਿਬ ਤੁਹਾਨੂੰ ਸੁਣਨਾ ਬੜੀ ਮੈਨੂੰ ਤਮੰਨਾ।
ਜੀ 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 ਜੀ।
ਇਹ ਕਹੀ ਜਾਵੇ ਮੈਂ ਨਹੀਂ ਅਜੇ ਅਜੇ ਕੋਈ ਕਾਹਲੀ ਨਹੀਂ, ਮੈਂ ਤਾਂ ਠਹਿਰ ਕੇ ਗਾਊਂ, ਠਹਿਰ ਕੇ ਗਾਊਂ।
ਜੀ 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 ਜੀ।
ਫਿਰ ਉਹਨੇ ਕਿਤੇ ਕਹਿ ਤਾ ਵੀ ਗਵਰਨਰ ਸਾਹਿਬ ਤੁਰ ਗਏ, ਮੇਰੀ ਨੌਕਰੀ ਰਿਸਕ 'ਚ ਪੈ ਗਈ, ਮੈਂ ਤੈਨੂੰ ਸੁਣਨ ਦਾ ਮਾਰਾ ਨਾਲ ਨਹੀਂ ਗਿਆ, ਹੈਂ, ਤੇ ਤੂੰ ਯਾਰ ਆਏਂ ਆ ਕਰਦਾ। ਕਹਿੰਦਾ ਅੱਛਾ ਇਹ ਗੱਲ ਆ। ਫਿਰ ਉਹਦਾ ਸੁਭਾਅ ਹੁੰਦਾ ਸੀ ਆਏਂ ਨਾ, ਚਲੋ ਫਿਰ ਚਲੋ ਫਿਰ ਐਂ ਜਿਹੇ ਹੱਥ ਮਾਰ ਕੇ ਤੇ ਮੈਨੂੰ ਕਹਿੰਦੇ ਕਹਿ ਦੇ ਹੁਣ ਫਿਰ, ਕਹਿ ਦੇ ਸਟੇਜ ਸੈਕਟਰੀ ਨੂੰ, ਬਸ ਚੜ੍ਹ ਗਏ ਤੇ ਉਹਨੂੰ ਫਿਰ ਖੁਸ਼ ਹੋ ਕੇ ਤੋਰਿਆ।
ਜੀ।
ਇੱਦਾਂ ਸੁਭਾਅ 'ਚ ਮਸਤੀ ਵੀ ਬਹੁਤ ਸੀਗੀ।
ਇੱਕ ਇਹ ਤੁਹਾਨੂੰ ਹੈ ਯਾਦ, ਉਹਨਾਂ ਨੇ ਆਪ ਵੀ ਬੋਲਿਆ ਹੈਗਾ ਕਿ ਉੱਨੀ ਸੌ ਇਕਹੱਤਰ ਦੇ ਵਿੱਚ ਉਹਨਾਂ 'ਤੇ ਇੱਕ ਝੂਠਾ ਕਤਲ ਕੇਸ ਪੈ ਗਿਆ ਸੀ, ਪੁਲਿਸ ਨੇ ਕਹਿੰਦੇ ਬਹੁਤ ਕੁੱਟਿਆ ਸੀ, ਤਿੰਨ ਚਾਰ ਮਹੀਨੇ ਮੈਨੂੰ ਥਾਣੇ ਵੀ ਰੱਖਿਆ ਗਿਆ।
ਮੈਨੂੰ ਇਸ ਘਟਨਾ ਦਾ ਪਤਾ ਨਹੀਂ, ਜਾਣੀ ਨਾ ਤਾਂ ਮੈਂ ਮਾਣਕ ਸਾਹਿਬ ਦੇ ਮੂੰਹੋਂ ਹੀ ਸੁਣੀ ਆ, ਨਾ ਕਿਸੇ ਹੋਰ ਸੁਣੀ ਜਿਹਨਾਂ ਨੂੰ।
ਜੀ। ਨਹੀਂ, ਮੈਂ ਇੱਕ ਇੰਟਰਵਿਊ ਦੇ ਵਿੱਚ ਉਹਨਾਂ ਨੂੰ ਸੁਣਿਆ ਹੈਗਾ, ਉਹ ਉਹਨਾਂ ਨੇ ਦੱਸਿਆ,
ਅੱਛਾ, ਇਹ ਜਿਹੜੀ ਉੱਥੇ ਸੀ ਉਹ ਇਕਬਾਲ ਮਾਹਲ ਨੇ ਕੀਤੀ, ਟੋਰਾਂਟੋ ਵਾਲੇ ਨੇ।
ਮੇਰੇ ਖਿਆਲ ਜਾਂ ਇਕਬਾਲ ਮਾਹਲ ਜਾਂ ਦੇਸ਼ ਪ੍ਰਦੇਸ਼ ਦੇ ਵਿੱਚ ਥਿੰਦ ਸਾਹਿਬ ਉਹਨਾਂ ਨੇ ਕੀਤੀ, ਉਹਦੇ 'ਚ ਜ਼ਿਕਰ ਆ ਇਸ ਦਾ।
ਅੱਛਾ, ਕਿਉਂਕਿ ਉਹਨਾਂ ਦੀਆਂ ਇੰਟਰਵਿਊਆਂ ਵੀ ਬਹੁਤ ਆ ਮਾਣਕ ਸਾਹਿਬ ਦੀਆਂ।
ਹਾਂ
ਇੱਕ ਸਿੱਧੂ ਦਮਦਮੀ ਨੇ ਕੀਤੀ ਸੀ ਤੁਰਦਿਆਂ ਫਿਰਦਿਆਂ ਪਾਰਕ ਵਿੱਚ, ਇਕਬਾਲ ਮਾਹਲ ਨੇ ਕੀਤੀ ਦੇਵ ਥਰੀਕੇ ਵਾਲੇ ਦੀ ਵੀ, ਮਾਣਕ ਦੀ ਵੀ।
ਜੀ ਜੀ। ਜੀ ਜੀ।
ਜਦੋਂ ਫੋਰਨ ਜਾਂਦੇ ਸੀ ਇੰਟਰਵਿਊ ਤਾਂ ਕਈ ਵਾਰ ਕਿਸੇ ਦੇ ਘਰ 'ਚ ਬੈਠੇ ਗੱਲਾਂ ਬਾਤਾਂ ਜਿਹੀ ਹੁੰਦੀਆਂ।
ਜੀ।
ਇਸ ਘਟਨਾ ਬਾਰੇ ਮੈਨੂੰ ਪਤਾ ਹੀ ਨਹੀਂ।
ਜੀ ਜੀ ਮੈਂ ਅੱਜ ਜਦੋਂ ਲੱਭਣ ਤਾਂ ਉਹਦੇ 'ਚ ਮੈਂ ਜ਼ਿਕਰ ਹੈ ਕਿ ਮੈਂ ਕਿਹਾ ਬਹੁਤ ਵੀ ਪੁਲਿਸ ਨੇ, ਮਤਲਬ ਉੱਨੀ ਸੌ ਇਕਹੱਤਰ ਦੀ ਗੱਲ ਦੱਸ ਰਿਹਾ ਹੈਗੇ ਨੇ, ਉਦੋਂ ਵੀ ਪੁਲਿਸ ਨੇ ਬੇਕਸੂਰ ਲੋਕਾਂ ਨੂੰ ਚੁੱਕ ਲੈਂਦੀ ਸੀ।
ਅੱਛਾ, ਹਾਂ, ਕੋਈ ਕਿਉਂਕਿ ਘਟਨਾ ਦਾ ਪਤਾ ਨਹੀਂ ਹੈ।
ਘਟਨਾ ਦਾ ਪਤਾ ਨਹੀਂ ਹੈ। ਅੱਛਾ, ਸਤਾਰਾਂ ਸਾਲ ਦੀ ਉਮਰ ਦੇ ਵਿੱਚ ਕਹਿੰਦੇ ਪਹਿਲਾ ਗਾਣਾ ਰਿਕਾਰਡ ਹੋ ਗਿਆ ਜਿਹੜਾ ਤੁਸੀਂ ਸਟਾਰਟਿੰਗ ਦੇ ਕੀਤਾ, ਜਿਹੜਾ ਮਾਨ ਮਰਾੜਾ ਸਾਹਿਬ ਦੀ ਕਲਮ ਤੋਂ ਜਿਹੜੇ
ਹਾਂ, ਜਦੋਂ ਅਸੀਂ ਕੈਨੇਡਾ ਟੂਰ 'ਤੇ ਗਏ ਸੀਗੇ, ਇਹ ਉਚੇਚਾ ਗੁਰਦੇਵ ਸਿੰਘ ਮਾਨ ਨੂੰ ਵੀ ਮਿਲ ਕੇ ਆਏ। ਅਸੀਂ ਵੈਨਕੂਵਰ ਰੁਕੇ ਹੋਏ ਸੀ ਸਰੀ, ਲੇਕਿਨ ਗੁਰਦੇਵ ਸਿੰਘ ਮਾਨ ਪੁਰਾਣਾ ਰਾਈਟਰ ਜਿਹੜਾ ਮਿੱਤਰਾਂ ਦੀ ਲੂਣ ਦੀ ਡਲੀ ਵਾਲਾ ਬਹੁਤ ਤਕੜਾ ਰਾਈਟਰ ਸੀ, ਉਹ ਐਬਸਫੋਰਡ ਰਹਿੰਦਾ ਸੀ, ਇਕੱਲਾ ਹੀ ਰਹਿੰਦਾ ਸੀ, ਉਹ ਨੇਤਰਹੀਣ ਹੋ ਗਿਆ ਸੀ, ਉਹਦੀ ਨਿਗਾਹ ਜਾਂਦੀ ਰਹੀ ਸੀਗੀ।
ਅਸੀਂ ਖੰਡ ਦੇ ਬਰਾਬਰ ਖਾਦੀ।
ਅਤੇ ਉੱਥੋਂ ਇਹ ਵੈਨਕੂਵਰ ਤੋਂ ਫਿਰ ਉਚੇਚੇ ਤੌਰ 'ਤੇ ਐਬਸਫੋਰਡ ਕਹਿੰਦੇ ਸੀ ਯਾਰ ਮੈਂ ਮੇਰੀ ਜ਼ਿੰਦਗੀ ਦਾ ਪਹਿਲਾ ਗੀਤ ਮੈਂ ਇਹਨਾਂ ਦਾ ਗਾਇਆ ਹੋਇਆ, ਅਤੇ ਉਹਨੂੰ ਮਿਲ ਕੇ ਆਏ ਸੀਗੇ।
ਅੱਛਾ, ਉਹ ਪਹਿਲਾ ਗੀਤ ਉਹਨਾਂ ਦਾ ਸੀ, ਗੁਰਦੇਵ ਸਿੰਘ ਮਾਨ ਸਾਹਿਬ ਦਾ।
ਇਹ ਉਦੋਂ ਤਵਾ ਹੁੰਦਾ ਸੀ ਇੱਕ,
ਨਹੀਂ, ਇੱਕ ਤੋਂ ਵੀ ਸੀ ਨਾ, ਲੱਗ ਮਿੱਤਰਾ ਮਛਲੀ ਮਛਲੀ ਪਾਉਣਗੇ ਮਾਪੇ, ਕੁਝ ਇੱਦਾਂ ਦਾ ਗਾਣਾ।
ਹਾਂ, ਇੱਕ ਗੀਤ ਏ ਸਾਈਡ, ਇੱਕ ਗੀਤ ਬੀ ਸਾਈਡ ਸੀ।
ਹਾਂਜੀ, ਇੱਕ ਬੀ ਸਾਈਡ। ਜੀ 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 ਜੀ
ਅਤੇ ਜਿੱਥੋਂ ਤੱਕ ਮੈਨੂੰ ਯਾਦ ਆ ਸ਼ਾਇਦ ਇੱਕ ਬਾਬੂ ਸਿੰਘ ਮਾਨ ਦਾ ਸੀ, ਇੱਕ ਗੁਰਦੇਵ ਸਿੰਘ ਮਾਨ ਦਾ ਸੀ।
ਜੀ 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 ਉਹ ਬਾਬੂ ਸਿੰਘ ਮਾਨ ਦਾ ਤਾਂ ਮੈਨੂੰ ਲੱਗਦਾ ਉਹ ਹੀ ਨਾ ਜਿਹੜਾ ਜੀਜਾ ਅੱਖੀਆਂ ਨਾ ਮਾਰਵੇ ਕੱਲ ਦੀ ਕੁੜੀ ਉਹਨਾਂ ਦੀ।
ਮੈਂ ਕੱਲ੍ਹ ਦੀ ਕੁੜੀ
ਤੇ ਜ਼ਿਆਦਾਤਰ ਇਹਨਾਂ ਦੇ ਹੀ ਗਾਏ, ਜ਼ਿਆਦਾਤਰ ਦੇਵ ਤਰੀਕਿਆਂ ਵਾਲੇ ਸਾਹਿਬ ਦੇ, ਫਿਰ ਗੁਰਦੇਵ ਮਾਨ ਸਾਹਿਬ, ਅਲਬੇਲ ਬਰਾੜ ਦੇ।
ਨਹੀਂ ਆ, ਜਿਵੇਂ ਮੈਂ ਕਹਿੰਦਾ ਵੀ ਅਲਵੇਲ ਬਰਾੜ ਦੇ ਗਾਏ, ਸਿੱਧੂ ਕਣਕ ਵਾਲੀਏ ਦੇ ਗਾਏ, ਵਚਨ ਬੇਦਿਲ ਦੇ ਗਾਏ, ਮੇਰੇ ਗਾਏ, ਦੇਬੀ ਮਖਸੂਸਪੁਰੀ ਦਾ ਜਿਹੜਾ ਲੋਕੋ ਮੈਂ ਪਾਕ ਮੁਹੱਬਤਾਂ, ਇਹ ਪਹਿਲਾਂ ਮਾਣਕ ਨੇ ਗਾਇਆ ਸੀਗਾ, ਬਾਅਦ 'ਚ ਦੋ ਤਿੰਨ ਆਵਾਜ਼ਾਂ 'ਚ ਆਇਆ।
ਜੀ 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 ਅੱਛਾ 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 ਅੱਛਾ।
ਅਤੇ ਇਹ ਐਸੀ ਗੱਲ ਨਹੀਂ ਹੈ, ਮਤਲਬ ਇਹ ਨਵੇਂ ਰਾਈਟਰਾਂ ਦੇ ਵੀ ਗੀਤ ਅਕਸਰ ਗਾ ਦਿੰਦਾ ਹੁੰਦਾ ਸੀ।
ਜ਼ਿਆਦਾ ਫਿਲਮਾਂ 'ਚ ਨਹੀਂ ਗਾਇਆ ਨਾ ਜੀ?
ਨਹੀਂ, ਫਿਲਮਾਂ 'ਚ ਬਹੁਤ ਫਿਲਮਾਂ 'ਚ ਗਾਇਆ ਮਾਣਕ ਸਾਹਿਬ ਨੇ।
ਅੱਛਾ, ਨਹੀਂ ਜਿਵੇਂ ਸੈਦਾ ਜੋਗਣ ਲੰਬੜਦਾਰ ਨਹੀਂ ਹੈ ਨਾ,
ਦੇਖੋ ਨਾ, ਲੰਬੜਦਾਰਨੀ 'ਚ ਵੀ ਗਾਇਆ, ਸੈਦਾਂ ਜੋਗਣ 'ਚ ਵੀ ਗਾਇਆ, ਸੈਦਾਂ ਸੈਦਾਂ ਜੋਗਣ 'ਚ ਸੱਸੀ ਪੁੰਨੂ 'ਚ ਗਾਇਆ, ਫਿਰ ਇਹਦੇ 'ਚ ਗਾਇਆ ਜੀ ਆਪਣਾ ਤਿੰਨ ਚਾਰ ਹੋਰ ਫਿਲਮਾਂ ਦੇ ਵਿੱਚ ਵੀ ਨਾ।
ਸੱਸੀ ਪੰਨੂ 'ਚ ਵੀ। ਜੀ ਜੀ
ਇੱਕ 'ਚ ਕੁਲਦੀਪ ਕੌਰ ਨਾਲ ਅਖਾੜਾ ਹੀ ਸੀਗਾ ਇਹਨਾਂ ਦਾ।
ਜੀ ਜੀ
ਜਿਹੜੀ ਮੈਂ ਇਹਨਾਂ ਦੀ ਲਿਸਟ ਜੀ ਦੇਖੀ ਸੀ ਫਿਲਮਾਂ ਦੀ, ਮੇਰਾ ਖਿਆਲ ਹੈ ਪੰਦਰਾਂ ਵੀਹ ਫਿਲਮਾਂ 'ਚ ਗਾਇਆ। ਜ਼ਿਆਦਾ ਸਾਹਮਣੇ ਜਿਹੜਾ ਆਇਆ, ਸਾਹਮਣੇ ਮਤਲਬ ਜ਼ਿਆਦਾ ਹੋਇਆ ਜਿਵੇਂ ਯਾਰਾਂ ਦਾ ਟਰੱਕ ਬੱਲੀ।
ਉਹਨਾਂ ਔਰ ਪੈਂਤੀ ਚਾਲੀ ਦੇ ਕਰੀਬ ਟੇਪਾਂ ਆਈਆਂ ਇਹਨਾਂ ਦੀਆਂ ਤੁਹਾਡੇ ਹਿਸਾਬ ਦੇ ਨਾਲ?
ਹਾਂ, ਕਈ ਟੇਪਾਂ ਤੋਂ ਵੀ ਜਿਵੇਂ ਤੁਰਿਆ ਜਾਂਦੀਆਂ ਕਰਾ ਦਿੰਦੇ ਹੁੰਦੇ ਸੀ।
ਅੱਛਾ, ਜਿਵੇਂ ਇੱਕ ਹੋਰ ਕਿ ਕੋਈ ਸ਼ਰਾਬ ਬਹੁਤ ਸ਼ਰਾਬ ਦੇ ਬਹੁਤ ਸ਼ੌਕੀਨ ਨੇ ਹਨਾ, ਕਹਿੰਦੇ ਕਾਫੀ ਸ਼ਰਾਬ ਪੀਤੀ ਹੈਗੀ, ਉਹ ਬਿਮਾਰੀ ਦੀ ਵਜ੍ਹਾ ਉਹ ਵੀ ਰਹੀ ਹੈਗੀ ਸ਼ਰਾਬ?
ਨਹੀਂ, ਉਹਦੇ 'ਚ ਕਈ ਤਕਲੀਫਾਂ ਹੋ ਗਈਆਂ ਸੀ। ਇੱਕ ਤਾਂ ਇਹਨਾਂ ਨੂੰ ਬੈਕ ਦੀ ਤਕਲੀਫ ਸੀਗੀ, ਜਿਹੜਾ ਫਿਰ ਅਖੀਰ 'ਤੇ ਨਾ ਰੀੜ੍ਹ ਦੀ ਹੱਡੀ ਨੂੰ ਸਿੱਧੀ ਰੱਖਣ ਲਈ ਚਮੜਾ ਜਿਹਾ ਵੀ ਲਾਇਆ ਹੁੰਦਾ, ਪੂਰਾ ਕੱਸਿਆ ਹੁੰਦਾ ਬੈਲਟ ਜਿਹੀ, ਉਹ ਬੈਲਟ ਵੀ ਲਾ ਕੇ ਰੱਖਦੇ ਸੀਗੇ।
ਜੀ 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 ਬੈਲਟ ਜੀ, ਬੈਲਟ ਦੇ। ਜੀ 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 ਜੀ
ਵਿੱਚ ਹੀ ਇਹ ਤਕਲੀਫ ਹੋ ਗਈ ਸੀ। ਵਿੱਚ ਹੀ ਉਹ ਹੋਇਆ ਵੀ ਯੁੱਧਵੀਰ, ਬੇਟਾ,
ਜੀ ਜੀ।
ਉਹ ਯੁੱਧਵੀਰ ਤਾਂ ਬਹੁਤ ਦਿਨ ਬੇਹੋਸ਼ ਰਿਹਾ, ਫਿਰ ਪੈਰਾਂ ਦੀਆਂ ਉਂਗਲਾਂ ਹਿੱਲੀਆਂ, ਫਿਰ ਸੁਰਤ ਵਿੱਚ ਆਇਆ। ਅਤੇ ਇਹਨਾਂ ਦਾ ਬਿਮਾਰ ਠਮਾਰ ਹੋਣ ਦਾ ਅਕਸਰ ਹੋ ਜਾਂਦੇ ਸੀ। ਇੱਕ ਦੋ ਵਾਰ ਕਹਿਣ ਲੱਗੇ ਮਾਣਕ ਸਾਹਿਬ ਬਹੁਤ ਬਿਮਾਰ ਆ ਸੀਗੇ, ਪਤਾ ਲੈ ਕੇ ਆਈਏ। ਪਤਾ ਲੈਣ ਗਏ ਤਾਂ ਪਤਾ ਲੱਗਿਆ ਨਹੀਂ, ਉਹ ਤਾਂ ਜੀ ਗਦਰੀ ਬਾਬਿਆਂ ਦੇ ਮੇਲੇ 'ਤੇ ਕੈਨੇਡਾ ਗਏ ਹੋਏ, ਚਲੇ ਗਏ ਆ।
ਕਿੰਨੇ? ਅੱਛਾ ਜੀ,
ਇਹ ਹੁਣ ਜਦੋਂ ਕੁ ਆਖਰੀ ਸਮਾਂ ਆਉਂਦਾ, ਉਸ ਦਿਨ ਇਹਨਾਂ ਦੇ ਸਜਿੰਦਿਆਂ 'ਚੋਂ ਇੱਕ ਦੱਸਦਾ ਸੀ, ਇੱਕ ਤਾਂ ਇਹ ਜਦੋਂ ਜ਼ਿਆਦਾ ਢਿੱਲੇ ਹੋ ਗਏ, ਇਹਨਾਂ ਨੇ ਚੇਤਾ ਕੀਤਾ ਵੀ ਮੇਰੀ ਸੇਵਾ ਲਈ, ਮੈਨੂੰ ਪਾਣੀ ਧਾਣੀ ਪਿਆਉਣ ਲਈ, ਇਹਨਾਂ ਨੇ ਕਿਹਾ ਸਿੱਧੂ ਕਣਕ ਵਾਲੀਏ ਨੂੰ ਸੱਦ ਲਓ। ਸਿੱਧੂ ਕਣਕ ਵਾਲੀਆ ਰਾਈਟਰ ਸੀ, ਅਤੇ ਜਿਹੜੀ ਉਹ ਸਹਿਤੀ ਹੱਸਦੀ ਹੱਸਦੀ ਮੂਹਰੇ ਬਹਿ ਗਈ ਜੋਗੀ ਤੇ ਉਹਦਾ ਵੀ ਉਹਨੂੰ ਬੁਲਾਓ, ਕਹਿੰਦੇ ਵੀ ਉਹਨੂੰ ਚੇਤੇ ਕੀਤਾ।
ਅੱਛਾ
ਅਵਤਾਰ ਵੱਲ ਜਿਹੜਾ ਇਹਨਾਂ ਦਾ ਸੱਜੀ ਖੱਬੀ ਬਾਂਹ ਸੀ, ਉਹ ਵੀ ਆਖਰੀ ਵੇਲੇ ਤੱਕ ਕੋਲ ਰਿਹਾ। ਉਸ ਦਿਨ ਸੁਣਨ ਚ ਆਇਆ ਸੀਗਾ ਵੀ ਜਦੋਂ ਘਰੋਂ ਤੁਰੇ ਨਾ, ਘਰੋਂ ਤੁਰੇ ਹਸਪਤਾਲ ਡੀ ਐਮ ਸੀ ਵੱਲ ਨੂੰ, ਅਤੇ ਜਿਵੇਂ ਕਿਸੇ ਦੇ ਮੂੰਹੋਂ ਕੁਛ ਨਿਕਲਣਾ ਹੁੰਦਾ, ਅਤੇ ਕਹਿੰਦੇ ਅੱਗੇ ਮੈਂ ਹਰ ਵਾਰ ਰਾਜੀ ਹੋ ਕੇ ਤੰਦਰੁਸਤ ਹੋ ਕੇ ਹਸਪਤਾਲ ਤੋਂ ਘਰੇ ਆ ਜਾਂਦਾ, ਐਤਕੀ ਨਹੀਂ ਮੈਂ ਮੁੜਦਾ, ਐਤਕੀ ਨਹੀਂ ਮੈਂ ਆਉਂਦਾ। ਇਹ ਆਏ ਇੱਥੇ ਉਹਦਾ ਸੁਣਨ ਚ ਆਈ ਸੀ ਇਹਦੇ ਭੋਗ ਦੇ ਉੱਤੇ।
ਅੱਛਾ ਅੱਛਾ।
ਅਤੇ ਬਸ ਕੀ ਕਹਿੰਦੇ ਹੁੰਦੇ, ਵਗਦਾ ਪਾਣੀ ਆ, ਜ਼ਿੰਦਗੀ ਆਏ ਆ।
ਹਾਂ ਬਿਲਕੁਲ। ਅੱਛਾ,
ਬਹੁਤ Kuldeep Manak ਬਹੁਤ ਗੂੜ੍ਹੀਆਂ ਪੈੜਾਂ ਕਰ ਗਿਆ, ਬਹੁਤ ਗੂੜ੍ਹੀਆਂ।
ਗੂੜੀਆਂ ਪੈੜਾਂ ਔਰ ਵੀਹ ਬਾਈ ਸਾਲ ਪੰਜਾਬੀ ਗੀਤ ਸੰਗੀਤ ਦੀ ਜਾਂ ਗਾਇਕੀ ਅਖਾੜਿਆਂ ਦਾ ਹਿੱਟ ਰਿਹਾ, ਲੋਕ ਅੱਜ ਵੀ ਤੇ ਰਾਜ ਕਰ ਹੀ ਰਹੇ ਨੇ ਲੋਕ ਦਿਲਾਂ
ਤੋਬਾ। ਦੇਖੋ ਗੁਰਦਾਸ ਮਾਨ ਨੇ ਉਸ ਗੀਤ 'ਚ ਕਿਵੇਂ ਚੇਤੇ ਕੀਤਾ Kuldeep Manak ਨੂੰ, ਜਿਹੜਾ ਸੀ ਨਾ ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ, ਉਹਦੇ 'ਚੋਂ ਅੰਤਰਾ ਆਉਂਦਾ ਬਈ ਦੋ ਮੰਜਿਆਂ ਨੂੰ ਜੋੜ ਸਪੀਕਰ ਲੱਗਣੇ ਨਹੀਂ, ਜਿਹੜੇ ਵਾਜੇ ਵੱਜ ਗਏ ਮੁੜ ਕੇ ਵੱਜਣੇ ਨਹੀਂ, ਮਾਣਕ ਹੱਦ ਮੁਕਾ ਗਿਆ ਨਵੀਆਂ ਕਲੀਆਂ ਦੀ, ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ।
ਤਾਂ ਵੀ ਪਿੰਡ ਦੀਆਂ ਗਲੀਆਂ
ਹੁਣ ਇਸ ਤਰ੍ਹਾਂ ਜਿਹੜਾ ਗੁਰਦਾਸ ਮਾਨ ਆਪਣੇ ਆਪ 'ਚ ਵੱਡੀ ਚੀਜ਼ ਆ,
ਬਹੁਤ ਵੱਡੀ ਚੀਜ਼ ਹੈ ਜੀ।
ਉਹਨੇ ਇਸ ਤਰ੍ਹਾਂ ਮਾਣਕ ਨੂੰ ਚੇਤੇ ਕੀਤਾ, ਇਹ ਵੀ ਆਪਣੇ ਆਪ 'ਚ ਬੜੀ ਪਿਆਰੀ ਗੱਲ ਆ।
ਅੱਛਾ, ਤੁਸੀਂ ਜਦੋਂ ਜੁੱਧਵੀਰ ਮਾਣਕ ਦਾ ਜ਼ਿਕਰ ਕਰ ਰਹੇ, ਮੈਂ ਕਿਹਾ ਲਾਸਟ 'ਤੇ ਕਰਾਂਗੇ। ਜੁੱਧਵੀਰ ਮਾਣਕ ਭਟਕ ਜੇ ਗਿਆ ਨਾ ਜੀ, ਇਹ ਵੀ ਕਦੀ ਉਹਨਾਂ ਨੇ ਤੁਹਾਡੇ ਨਾਲ ਕੋਈ ਇੱਦਾਂ ਦੀ ਰਿਹਾ ਮਾਣਕ ਸਾਹਿਬ ਦੇ ਮੂੰਹੋਂ ਕਦੀ ਸੁਣਿਆ ਜੁੱਧਵੀਰ ਬਾਰੇ ਨਾ ਜੀ?
ਹਾਂਜੀ ਹਾਂਜੀ, ਜਦੋਂ ਅਸੀਂ ਉਹ ਬਾਹਰਲੇ ਟੂਰ 'ਤੇ ਗਏ ਉਦੋਂ ਯੁੱਧਵੀਰ ਵੀ ਨਾਲ ਸੀ, ਅਤੇ ਆਪਣਾ ਉਹ ਕੋਰਸ ਵੀ ਬੋਲਦਾ ਹੁੰਦਾ ਸੀ, ਹੇਠਾਂ ਜਦੋਂ ਇਹਨਾਂ ਦੇ ਤਸਮੇ ਵੀ ਉਹਨੇ ਬੰਨ੍ਹਣੇ, ਬਟਨ ਵੀ ਬੰਦ ਕਰਨੇ, ਮਾਣਕ ਸਾਹਿਬ ਦੇ ਥੋੜ੍ਹੇ ਥੋੜ੍ਹੇ ਹੱਥ ਜਿਹਾ ਕੰਬਣ ਲੱਗ ਗਏ ਸੀਗੇ।
ਜੀ। ਹੂੰ ਕੰਬਲ।
ਫਿਰ ਇੱਥੇ ਆ ਕੇ ਸਾਡਾ ਇੰਨਾ ਪਿਆਰ ਸੀ ਵੀ ਇਹਨਾਂ ਨੇ ਕਿਹਾ ਵੀ ਯੁੱਧਵੀਰ ਨੂੰ ਵੀ ਮੈਟਰ ਦੇ। ਯੁੱਧਵੀਰ ਦੀ ਆਵਾਜ਼ 'ਚ ਮੇਰੇ ਪੰਜ ਛੇ ਗੀਤ ਆਏ।
ਜੀ ਜੀ।
ਦੋ ਗੀਤ ਅਸੀਂ ਉਹਨੂੰ ਜਿਹੜੇ ਨਿਊ ਈਅਰ ਵਿਸਾਖੀ ਪ੍ਰੋਗਰਾਮ ਮਨਾਉਂਦੇ ਸੀ, ਚੰਨ ਵਰਗੀ ਤੇਰੀ ਲੋ, ਤੇ ਇਸ ਤਰ੍ਹਾਂ ਇੱਕ ਤੇਰਾ ਦਿਲ ਮੇਰਾ ਨਹੀਂ ਮੇਰਾ ਦਿਲ ਮੇਰਾ ਟੀ ਸੀਰੀਜ਼ 'ਚ ਆਇਆ ਸੀ, ਉਹ ਟਾਈਟਲ ਗੀਤ ਮੇਰਾ ਹੀ ਸੀਗਾ।
ਵਿਸਾਖੀ। ਹੂੰ
ਤੇ ਉਹ ਇੱਕ ਵਾਰ ਉੱਠ ਖੜਿਆ ਸੀ, ਛਾਲ ਵੱਜ ਗਈ ਸੀ ਜਦੋਂ ਕੋਦਾ ਨਾ ਇੱਕ ਬਹੁਤ ਗੀਤ ਚੱਲਿਆ ਸੀ, ਕਾਤਲ ਕੋਕਾ ਕਤਲ ਕਰਾ ਦੂ, ਕੱਢ ਲੈ ਘੁੰਡ ਫੁਲਕਾਰੀ ਦਾ,
ਘੁੰਡ ਫੁਲਕਾਰੀ ਦਾ।
ਤੇ ਵਾਹਵਾ ਪ੍ਰੋਗਰਾਮ ਪੈਣ ਲੱਗੇ ਸੀ। ਯੁੱਧਵੀਰ ਤੇ ਗਿੱਪੀ ਗਰੇਵਾਲ ਦਾ ਇੱਕ ਸਾਂਝਾ ਗੀਤ ਬਹੁਤ ਚੱਲ ਗਿਆ ਸੀ, ਜਗਦੇਵ ਮਾਨ ਦਾ ਲਿਖਿਆ, ਆਪੇ ਪਤਾ ਲੱਗ ਜੂ ਕੀ ਹੁੰਦਾ ਪਿਆਰ ਨਹੀਂ। ਬਸ ਉਹ ਐਸਾ ਅੜਕ ਕੇ ਡਿੱਗਿਆ ਤੇ ਹੁਣ ਕਾਫੀ ਠੀਕ ਆ ਵੈਸੇ, ਪਹਿਲਾਂ ਨਾਲੋਂ ਕਾਫੀ ਠੀਕ ਆ।
ਕਾਫੀ ਠੀਕ ਹੈ। ਉਹ ਕਹਿੰਦੇ ਉਹਨੂੰ ਇੱਕ ਚੰਗਾ ਫੁੱਟਬਾਲ ਦਾ ਖਿਡਾਰੀ ਇੰਡੀਆ ਲੈਵਲ ਖੇਡਿਆ ਹੈਗਾ ਜੁਧਵੀਰ ਮਾਣਕ, ਪੜ੍ਹਾ ਬਾਹਰ ਭੇਜਿਆ ਸੀ ਕਿ ਜਾ ਕੇ ਇੰਜੀਨੀਅਰਿੰਗ ਦੀ ਪੜ੍ਹਾਈ ਕਰ ਲਾ, ਉਹ ਤੋਂ ਮਿਊਜ਼ਿਕ ਦੀ ਪੜ੍ਹਾਈ ਕਰਕੇ ਆ ਗਿਆ, ਹਨਾ।
ਹਾਂ ਸ਼ਾਇਦ ਆਹੋ, ਉਹ ਸਾਰਾ ਸਿੱਖ ਗਿਆ ਸੀ ਨੋਟੇਸ਼ਨ ਵਗੈਰਾ ਨਾ, ਤੇ ਅੱਛਾ ਨਿਭਾਉਂਦਾ ਸੀ ਗੀਤਾਂ ਨੂੰ ਇਹ।
ਹੂੰ ਪਰਿਵਾਰ ਦੇ ਵਿੱਚ ਹੋਰ ਇਹਨਾਂ ਦੇ ਕੌਣ ਕੌਣ ਸੀ? ਮਤਲਬ ਇੱਕ ਤੇ ਜੁੱਧਵੀਰ ਹੋ ਗਿਆ, ਇੱਕ ਭੈਣ ਵੀ ਸ਼ਾਇਦ ਹੈ ਨਾ ਇਹਦੀ ਕੁੜੀ ਮਾਣਕ ਸਾਹਿਬ।
ਹਾਂ, ਉਹ ਸ਼ੰਟੂ ਸ਼ੰਟੂ ਉਹਦਾ ਨਿੱਕਾ ਨੇਮ ਆ।
ਅੱਛਾ ਅੱਛਾ ਅੱਛਾ
ਮੈਂ ਬੇਟੀ ਦੇ ਵਿਆਹ 'ਤੇ ਵੀ ਗਿਆ ਸੀ, ਬੇਟੇ ਦੇ ਵਿਆਹ 'ਤੇ ਵੀ, ਤੇ ਬੇਟੇ ਦਾ ਵਿਆਹ ਤਾਂ ਇੱਥੇ ਮੋਹਾਲੀ ਰਿਸੈਪਸ਼ਨ ਅਸੀਂ ਅਟੈਂਡ ਕੀਤੀ ਸੀ।
ਜੀ ਜੀ ਜੀ।